ਅੱਜ ਬਠਿੰਡੇ ਵਾਲੀ ਸੜਕ ਤੇ ਜੀ, ਬਠਿੰਡੇ ਵਾਲੇ ਰੋਡ ਤੇ ਫੈਕਟਰੀ ਆਊਟਲੈਟ ਦੇ ਜਮ੍ਹਾਂ ਗੇਟ ਦੇ ਕੋਲੇ ਆਹ ਦੇਖ ਲਓ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ ਕੀ ਹੋ ਗਿਆ। ਤੁਰੀ ਆਉਂਦੀ ਗੱਡੀ ਨੂੰ ਅੱਗ ਲੱਗ ਗਈ। ਰੱਬ ਜਾਣਦਾ ਵੀ ਕੋਈ ਸੰਪਰਕ, ਕੋਈ ਤਾਰ ਤੂਰ ਸੰਪਰਕ ਕਰ ਗਈ ਜਾਂ ਕੋਈ ਹੋਰ ਗੱਲਬਾਤ ਹੋ ਗਈ, ਜ਼ਿਆਦਾ ਗਰਮੀ ਕਾਰਨ ਹੋ ਗਿਆ ਵੀ ਗਰਮੀ ਵੀ ਹੁਣ ਬਹੁਤ ਹੋਈ ਪਈ ਆ ਬਾਈ। ਤੇ ਧਿਆਨ ਰੱਖਿਆ ਕਰੋ ਘਰਾਂ 'ਚੋਂ ਜਦੋਂ ਨਿਕਲਦੇ ਹੋ, ਠੀਕ ਹੈ ਨਾ, ਚੈੱਕ ਚੁੱਕ ਕਰਕੇ ਸਮਾਰ ਕੇ ਕੋਈ ਵੀ ਸਾਧਨ ਲੈ ਕੇ ਜਾਂਦੇ ਹੋ, ਚੈੱਕ ਕਰਿਆ ਕਰੋ। ਆਹ ਦੇਖ ਲਓ, ਰੱਬ ਦਾ ਇੰਨੀ ਮਿਹਰ ਰਹਿ ਗਈ ਵੀ ਬੰਦੇ ਬਚ ਗਏ। ਮੈਂ ਵਿੱਚ ਬੁੜੀਆਂ ਵੀ ਸੀ, ਕਈ ਵਾਰ ਤਾਂ ਸਾਰਾ ਪਰਿਵਾਰ ਹੀ ਐਂ ਨਿਕਲ ਜਾਂਦਾ ਗਾ ਗੱਡੀ 'ਚ, ਇੱਕ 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 ਗੱਡੀ 'ਚ ਬਹਿ ਕੇ। ਆ ਹੋਂਡਾ ਸਿਟੀ ਗੱਡੀ ਆ, ਨੰਬਰ ਵੀ ਤੁਸੀਂ ਦੇਖ ਲਓ, ਦਿੱਲੀ ਨੰਬਰ ਗੱਡੀ ਹੈਗੀ 0995। ਆ ਮੌਕੇ ਤੇ ਬਈ ਜਿਹਦੇ ਨਾਲ ਅੱਗ ਬੁਝਾਈ ਆ, ਆਊਟਲੈਟ ਵਾਲੇ ਆ ਲੈ ਕੇ ਆਏ ਪਾਣੀ ਦਾ ਟੈਂਕਰ, ਇਹਦੇ ਨਾਲ ਪਾਣੀ ਪਾ ਕੇ ਅੱਗ ਬੁਝਾਈ ਤੇ ਗੱਡੀ 'ਚ ਬਾਈ ਕੱਖ ਵੀ ਨਹੀਂ ਬਚਿਆ, ਕੁਛ ਵੀ ਨਹੀਂ, ਸਾਰਾ ਇੰਜਣ ਮੱਚ ਗਿਆ। ਤੁਸੀਂ ਅੰਦਰੋਂ ਦੇਖ ਲਓ ਸੀਟਾਂ ਹਨਾ, ਉੱਪਰੋਂ ਛੱਤ ਵੀ ਮੱਚੀ ਪਈ ਆ, ਮਗਰਲਾ ਸ਼ੀਸ਼ਾ ਵੀ ਫੁੱਟ ਗਿਆ, ਚਾਰੇ ਸ਼ੀਸ਼ੇ ਫੁੱਟ ਗਏ ਤੇ ਗੱਡੀ 'ਚ ਕਹਿੰਦਾ ਕੁਛ ਵੀ ਨਹੀਂ ਗਾ ਰਿਹਾ। ਆਹ ਦੇਖ ਲਓ ਤੁਸੀਂ, ਦੇਖੀ ਜਾਂਦੇ ਹੋ ਕੀ ਆ ਵਿੱਚ, ਕੁਛ ਵੀ ਨਹੀਂ ਗਾ, ਕੁਛ ਨਹੀਂ ਹੈਗਾ।
ਆ ਵੇ ਹੋਰ ਲਿਆ ਵੇ, ਧੁਖੀ ਜਾਂਦੀ ਆ ਇਹ, ਬਾਏ ਕਰਕੇ ਇੱਥੇ ਲਿਆ ਇਹਨੂੰ। ਛੱਡ ਦੇ ਮੈਂ ਗੇਟ ਵਾਲਾ ਛੱਡ ਦੇ।
ਮੇਰੇ ਕੋਲੇ ਮੋਬਾਈਲ ਉਧਰੋਂ ਫੜ ਲਈ। ਮੇਰੀ ਜੇਬ ਚੱਕ ਲਓ।
ਦੂਜਾ ਢੋਲ ਪਾ ਕੇ ਲਿਆਏ ਨੇ ਮਗਰ। ਇਹ ਪ੍ਰੈਸ਼ਰ ਨਾਲ ਉਹ ਪੱਟ ਦੂ ਸਾਰਾ ਕੁਛ। ਐਂ ਕਰ ਰਹੇ ਮਗਰ ਕੱਢ ਕੇ ਦੂਜਾ ਢੋਲ ਪਾ ਲਿਆ। ਜਾ ਪਾ ਕੇ ਲਿਆ।
ਹਾਂ।
ਉਹ ਪੱਟ ਦੂਗਾ ਜਿਹੜੇ ਚਾਹੀਏ ਗਏ।
ਪੇਚਕਸ ਨਾਲ ਵੀ ਪੱਟ ਲੈਣਾ, ਪੇਚਕਸ ਹੋਊਗਾ ਬਈ ਇੱਥੇ, ਪੇਚਕਸ ਨਾਲ ਪੱਟ ਲਾਉਣ ਨੂੰ ਕੀ ਹੁੰਦਾ ਹੁਣ। ਗਰਮ ਨਾ ਹੋਵੇ ਬਾਬੇ ਵਿੱਚੋਂ।
ਕਿੱਥੋਂ ਲਿਆਂਦੀ ਬਾਈ ਗੱਡੀ ਇਹ?
ਪਤਾ ਨਹੀਂ ਕਿੱਥੋਂ ਦੇ ਬਾਬੇ।
ਇਹ ਕਿੱਥੋਂ ਲਿਆਂਦੀ ਬਾਈ ਗੱਡੀ, ਕਿੱਥੋਂ ਲਿਆਂਦੀ ਸੀ, ਪਤਾ ਕੁਛ?
2 ਮਿੰਟ।